ਹੈਲੋ ਦੋਸਤੋ, welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਕਰਦੇ ਹਾਂ ਕਹਾਣੀ ਨੂੰ ਸ਼ੁਰੂ। ਮੇਰੇ ਚਾਚਾ ਜੀ ਦੀ ਉਮਰ ਕਾਫੀ ਹੋ ਗਈ ਸੀ, ਪਰ ਉਹਦਾ ਹਜੇ ਤੱਕ ਵਿਆਹ ਨਹੀਂ ਹੋਇਆ ਸੀ। ਅਸੀਂ ਵੀ ਜਵਾਨ ਹੋ ਗਏ ਸੀ ਤੇ ਉਹ ਵੀ ਹਜੇ ਕੁਆਰਾ ਹੀ ਤੁਰਿਆ ਫਿਰਦਾ ਸੀ। ਪਤਾ ਨਹੀਂ ਉਹਨੂੰ ਕੋਈ ਕੁੜੀ ਪਸੰਦ ਨਹੀਂ ਆਉਂਦੀ ਸੀ ਜਾਂ ਫਿਰ ਕੁੜੀ ਹੀ ਉਹਨੂੰ ਦੇਖ ਕੇ ਜਵਾਬ ਦੇ ਜਾਂਦੀ ਸੀ। ਇੱਦਾਂ ਹੀ ਉਹਦੀ ਉਮਰ ਲੰਘਦੀ ਜਾਂਦੀ ਸੀ, ਪਰ ਉਹਦਾ ਵਿਆਹ ਹੀ ਨਹੀਂ ਹੁੰਦਾ ਸੀ। ਇੱਕ ਦਿਨ ਕਿਸੇ ਰਿਸ਼ਤੇਦਾਰ ਨੇ ਉਹਦੇ ਲਈ ਰਿਸ਼ਤੇ ਦੀ ਗੱਲ ਕੀਤੀ ਤਾਂ ਘਰਦਿਆਂ ਨੇ ਝੱਟ ਹਾਂ ਕਰ ਦਿੱਤੀ। ਮੇਰੇ ਦਾਦਾ ਦਾਦੀ ਚਾਹੁੰਦੇ ਸੀ ਕਿ ਮੇਰੇ ਚਾਚੇ ਦਾ ਵੀ ਵਿਆਹ ਜਲਦੀ ਹੋ ਜਾਵੇ, ਕਿਉਂਕਿ ਉਹਨਾਂ ਨੂੰ ਚਾਚੇ ਦੀ ਬੜੀ ਫਿਕਰ ਸੀ ਕਿ ਕਿਤੇ ਇਹ ਇੱਦਾਂ ਹੀ ਕੁਆਰਾ ਨਾ ਰਹਿ ਜਾਵੇ। ਲੰਘਦੀ ਉਮਰ ਦੇ ਨਾਲ-ਨਾਲ ਜਵਾਨੀ ਵੀ ਢਲਦੀ ਜਾਂਦੀ ਸੀ ਤੇ ਇੱਕ ਦਿਨ ਰਿਸ਼ਤਾ ਹੋਰ ਹੋ ਹੀ ਗਿਆ। ਚਾਚੀ ਵੀ ਉਮਰ ਦੀ ਕਾਫੀ ਸੀ, ਪਰ ਉਹ ਲੱਗਦੀ ਤਾਂ ਨਹੀਂ ਸੀ ਚਾਚੇ ਦੇ ਹਾਣ ਦੀ ਹੀ ਹੋਊਗੀ। ਇੰਨੀ ਸੋਹਣੀ ਤੇ ਗੁੰਦਵੇਂ ਸਰੀਰ ਦੀ ਸੀ। ਬਸ ਉਹਨਾਂ ਨੂੰ ਵੀ ਉਮਰ ਦੇ ਹਿਸਾਬ ਨਾਲ ਚਾਚੇ ਨਾਲ ਹੀ ਰਿਸ਼ਤਾ ਕਰਨਾ ਪਿਆ। ਚਾਚੀ ਦੀ ਉਮਰ ਤਾਂ ਕਾਫੀ ਸੀ, ਪਰ ਉਹ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਤਾਂ ਹੈਰਾਨ ਹੀ ਰਹਿ ਗਿਆ ਕਿ ਚਾਚੀ ਸੋਹਣੀ ਆ। ਇੱਦਾਂ ਹੀ ਚਾਚੇ ਦਾ ਵਿਆਹ ਰੱਖ ਦਿੱਤਾ। ਮੈਂ ਚਾਚੇ ਨੂੰ ਕਹਿੰਦਾ ਸੀ ਕਿ ਚਾਚਾ, ਤੂੰ ਰੋਜ਼ ਫੋਨ ਤੇ ਗੱਲਾਂ ਕਰਦਾ, ਇੱਕ ਦਿਨ ਮੇਰੀ ਵੀ ਚਾਚੀ ਦੇ ਨਾਲ ਗੱਲ ਕਰਵਾ, ਦੇਖਾਂ ਤਾਂ ਸਹੀ ਚਾਚੀ ਦਾ ਸੁਭਾਅ ਕਿੱਦਾਂ ਦਾ। ਮੈਂ ਥੋੜ੍ਹਾ ਠਰਕੀ ਟਾਈਪ ਦਾ ਸੀ। ਮੇਰਾ ਡੈਡੀ ਸਾਰੇ ਭੈਣ ਭਰਾਵਾਂ ਵਿੱਚੋਂ ਵੱਡਾ ਸੀ ਤੇ ਮੈਂ ਵੀ ਸਤਾਰਾਂ ਕੁ ਸਾਲ ਦਾ ਸੀ। ਮੈਂ ਚਾਚੀ ਨਾਲ ਫੋਨ ਤੇ ਗੱਲ ਕੀਤੀ ਤਾਂ ਮੈਨੂੰ ਉਹਦੀ ਬੋਲਬਾਣੀ ਬਹੁਤ ਵਧੀਆ ਲੱਗੀ। ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਤੁਸੀਂ ਤਾਂ ਬਹੁਤ ਸੋਹਣੇ ਹੋ। ਉਹ ਕਹਿਣ ਲੱਗੀ ਕਿ ਸ਼ਰਮ ਕਰ, ਮੈਂ ਤੇਰੀਆਂ ਮਾਵਾਂ ਵਰਗੀ ਹਾਂ, ਤੂੰ ਮੈਨੂੰ ਇੱਦਾਂ ਕਿਉਂ ਕਹਿਨਾ? ਮੈਂ ਕਿਹਾ, ਚਾਚੀ, ਮੈਂ ਤਾਂ ਵੈਸੇ ਹੀ ਕਿਹਾ ਵਾ, ਮੈਂ ਤਾਂ ਤੁਹਾਡੀ ਤਾਰੀਫ਼ ਕੀਤੀ ਆ ਕਿ ਤੁਸੀਂ ਬਹੁਤ ਸੋਹਣੇ ਹੋ ਤੇ ਚੰਗੇ ਵੀ ਹੋ। ਕਹਿਣ ਲੱਗੀ, ਹਾਂ, ਉਹ ਤਾਂ ਮੈਂ ਹੈ ਹੀ ਆ, ਤੂੰ ਵੀ ਦੱਸ ਆਪਣੀ ਘਰਵਾਲੀ ਕਿੱਦਾਂ ਦੀ ਲਿਆਵੇਂਗਾ? ਚਾਚੀ ਦੀ ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਜਿਹਾ ਹੋ ਗਿਆ ਕਿ ਉਹਨੇ ਮੈਨੂੰ ਇੱਦਾਂ ਕਿਉਂ ਕਿਹਾ। ਮੈਂ ਸੋਚਿਆ ਸ਼ਾਇਦ ਚਾਚੀ ਮਾਣ ਕਰਦੀ ਹੋਊਗੀ ਕਿ ਮੈਂ ਸੋਹਣੀ ਹਾਂ, ਇਸ ਲਈ ਕਿ ਉਹ ਇਹਨੂੰ ਸ਼ਾਇਦ ਸੋਹਣੀ ਘਰਵਾਲੀ ਨਹੀਂ ਮਿਲਣੀ। ਮੈਂ ਕਿਹਾ, ਮੇਰੀ ਤਾਂ ਹਜੇ ਤੱਕ ਕਿਸੇ ਕੁੜੀ ਨਾਲ ਗੱਲ ਵੀ ਨਹੀਂ ਆ ਤੇ ਨਾ ਹੀ ਹਜੇ ਮੈਂ ਕੋਈ ਵਿਆਹ ਕਰਵਾਉਣਾ। ਚਾਚੀ ਵੀ ਮੇਰੇ ਨਾਲ ਆਪ ਹੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ। ਚਾਚਾ ਮੇਰੇ ਕੋਲ ਨਹੀਂ ਸੀ। ਮੈਂ ਕਿਹਾ, ਚਾਚੀ, ਤੁਹਾਡਾ ਸਰੀਰ ਬਹੁਤ ਸੋਹਣਾ। ਮੈਂ ਚਾਚੀ ਦੇ ਨਾਲ ਸਿੱਧੀਆਂ ਹੀ ਗੱਲਾਂ ਜਿਹੀਆਂ ਕਰਦਾ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਜ਼ਿਆਦਾ ਹੀ ਜੱਬਲੀਆਂ ਮਾਰਦਾ, ਚੱਲ ਆਪਣੇ ਚਾਚੇ ਨਾਲ ਗੱਲ ਕਰਵਾ। ਮੈਂ ਦੇਖ ਲਿਆ ਸੀ ਚਾਚੀ ਵੀ ਗੱਲਾਂ ਤੋਂ ਮੈਨੂੰ ਮਖੌਲੀ ਜਿਹੀ ਲੱਗਦੀ ਸੀ। ਮੈਂ ਉਹਦੇ ਨਾਲ ਗੱਲਾਂ ਕਰਦਾ ਸੀ ਤੇ ਰੋਜ਼ ਮੈਂ ਚਾਚੀ ਦੇ ਨਾਲ ਗੱਲ ਕਰਦਾ। ਇੱਕ ਦਿਨ ਮੈਂ ਚਾਚੀ ਨੂੰ ਨੰਬਰ ਦੇ ਦਿੱਤਾ। ਮੈਸੇਜ ਤੇ ਉਹਦੇ ਨਾਲ ਗੱਲ ਕਰਨ ਲੱਗਿਆ। ਉਹ ਵੀ ਮੇਰੇ ਨਾਲ ਮੈਸੇਜ ਤੇ ਗੱਲ ਕਰਦੀ ਸੀ। ਚਾਚਾ ਤਾਂ ਕੰਮਾਂ ਕਾਰਾਂ ਵਿੱਚ ਬਿਜ਼ੀ ਰਹਿੰਦਾ ਸੀ। ਮੈਂ ਹੀ ਚਾਚੇ ਨੂੰ ਦੱਸਦਾ ਹੁੰਦਾ ਸੀ ਕਿ ਇੱਕ ਦਿਨ ਚਾਚੀ ਮੈਨੂੰ ਕਹਿਣ ਲੱਗੀ ਕਿ ਅਸੀਂ ਵਿਆਹ ਦੀ ਸ਼ਾਪਿੰਗ ਕਰਨ ਜਾਣਾ।
ਮੈਂ ਤੇਰੇ ਚਾਚੇ ਦੇ ਨਾਲ ਹੀ ਜਾਣਾ ਵਾ, ਤੇਰਾ ਚਾਚਾ ਮੇਰਾ ਫੋਨ ਨਹੀਂ ਚੁੱਕਦਾ, ਉਹਨੂੰ ਕਹਿ ਕਿ ਮੇਰੇ ਨਾਲ ਗੱਲ ਕਰੇ। ਮੈਂ ਕਿਹਾ, ਕਾਹਦੀ ਸ਼ਾਪਿੰਗ ਕਰਨੀ ਆ ਤੁਸੀਂ ਅੱਜ? ਉਹ ਕਹਿਣ ਲੱਗੀ ਕਿ ਕੱਪੜੇ ਖਰੀਦਣੇ ਆ, ਮੈਂ ਤੇਰੇ ਚਾਚੇ ਦੇ ਪਸੰਦ ਦੇ ਹੀ ਕੱਪੜੇ ਲੈਣੇ ਆ ਤੇ ਉਹਨਾਂ ਨੇ ਵੀ ਮੇਰੀ ਪਸੰਦ ਦੇਖਣੀ ਆ। ਮੈਂ ਕਿਹਾ, ਅੱਛਾ ਠੀਕ ਆ, ਫਿਰ ਤਾਂ ਤੁਸੀਂ ਦੋਵੇਂ ਜਾਣੇ ਮੈਚਿੰਗ ਜਿਹੇ ਕੱਪੜੇ ਲਓਗੇ, ਤੁਸੀਂ ਇੱਦਾਂ ਤਾਂ ਪੂਰੀ ਟੌਰ ਕੱਢੋਗੇ। ਚਾਚੀ ਕਹਿਣ ਲੱਗੀ, ਜ਼ਿਆਦਾ ਗੱਲਾਂ ਨਾ ਕਰ, ਚੱਲ ਚਾਚੇ ਨਾਲ ਗੱਲ ਕਰਵਾ, ਟਾਈਮ ਬਹੁਤ ਥੋੜ੍ਹਾ, ਅਸੀਂ ਵਾਪਸ ਵੀ ਮੁੜ ਕੇ ਆਉਣਾ। ਮੈਂ ਕਿਹਾ ਕਿ ਚਾਚਾ ਕਿਸੇ ਕੰਮ ਵਿੱਚ ਬਿਜੀ ਆ, ਉਹਦਾ ਫੋਨ ਘਰੇ ਹੀ ਪਿਆ ਤੇ ਚਾਚਾ ਘਰੇ ਨਹੀਂ, ਚਲੋ ਮੈਂ ਤੁਹਾਡੇ ਨਾਲ ਚਲਾ ਜਾਂਦਾ, ਤੁਸੀਂ ਕਿੱਦਾਂ ਦੇ ਕੱਪੜੇ ਲੈਣੇ ਆ? ਉਹ ਕਹਿਣ ਲੱਗੀ, ਤੈਨੂੰ ਕੀ ਦੱਸਾਂ, ਸਾਡੇ ਹਸਬੈਂਡ ਵਾਈਫ ਦੀ ਵੀ ਕੋਈ ਆਪਣੀ ਪਰਸਨਲ ਚੁਆਇਸ ਵੀ ਹੋ ਸਕਦੀ ਆ। ਮੈਂ ਕਿਹਾ, ਪਰਸਨਲ ਚੁਆਇਸ ਕੀ ਆ? ਮੈਂ ਵੀ ਤਾਂ ਤੁਹਾਨੂੰ ਦੱਸ ਹੀ ਸਕਦਾ। ਮੈਂ ਠਰਕ ਜਿਹੀ ਭੋਰਨ ਲੱਗ ਗਿਆ ਕਿ ਚਲੋ ਅੱਜ ਤੁਹਾਨੂੰ ਮੈਂ ਵਧੀਆ ਮਾਲ ਵਿੱਚ ਘੁਮਾ ਕੇ ਲਿਆਉਂਗਾ। ਕਹਿਣ ਲੱਗੀ, ਸਾਡੇ ਘਰਦਿਆਂ ਵੱਲੋਂ ਅਲਾਊਡ ਨਹੀਂ, ਇਸ ਲਈ ਤੂੰ ਚੁੱਪ ਕਰਕੇ ਆਪਣਾ ਕੰਮ ਕਰ। ਮੈਂ ਉਹਦੀ ਗੱਲ ਸੁਣ ਕੇ ਚੁੱਪ ਹੋ ਗਿਆ, ਕਿਉਂਕਿ ਚਾਚੀ ਨੇ ਤਾਂ ਮੈਨੂੰ ਜਵਾਬ ਦੇ ਦਿੱਤਾ ਸੀ। ਮੈਨੂੰ ਚਾਚੀ ਸੋਹਣੀ ਲੱਗਦੀ ਸੀ। ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਚਾਚੀ ਦੇ ਨਾਲ ਘੁੰਮਾਂ ਫਿਰਾਂ। ਮੈਨੂੰ ਉਹਦੇ ਵਿਆਹ ਦਾ ਵੀ ਬਹੁਤ ਚਾਅ ਸੀ, ਪਰ ਜਿੱਦਾਂ ਮੈਂ ਸੁਣਦਾ ਸੀ ਕਿ ਮੇਰੇ ਯਾਰ ਦੋਸਤ ਆਪਣੇ ਰਿਸ਼ਤੇਦਾਰੀਆਂ ਵਿੱਚ ਚਾਚੀਆਂ ਭਾਬੀਆਂ ਦੇ ਨਾਲ ਇੰਜੋਏ ਕਰਦੇ ਆ, ਮੈਂ ਵੀ ਉੱਦਾਂ ਹੀ ਕਰਨਾ ਚਾਹੁੰਦਾ ਸੀ। ਮੇਰੇ ਦਿਲ ਵਿੱਚ ਹਜੇ ਵੀ ਕੁਝ ਨਹੀਂ ਸੀ। ਮਹੀਨੇ ਤੋਂ ਬਾਅਦ ਹੀ ਉਹਨਾਂ ਦਾ ਵਿਆਹ ਸੀ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਵਿਆਹ ਵਿੱਚ ਸੱਦਿਆ ਸੀ। ਵਿਆਹ ਵਿੱਚ ਬੜੀ ਰੌਣਕ ਲੱਗੀ ਹੋਈ ਸੀ। ਮੈਂ ਵੀ ਬਹੁਤ ਸੋਹਣੇ ਕੱਪੜੇ ਲਏ ਹੋਏ ਸੀ। ਮੈਂ ਵੀ ਕੁਝ ਕੱਪੜੇ ਚਾਚੀ ਦੇ ਕੱਪੜਿਆਂ ਦੇ ਨਾਲ ਹੀ ਮੈਚਿੰਗ ਕਰ ਲਏ ਸੀ। ਮੈਨੂੰ ਵੀ ਬਹੁਤ ਵਧੀਆ ਲੱਗਦਾ ਸੀ ਕਿ ਮੈਂ ਚਾਚੀ ਦੇ ਨਾਲ ਮੈਚਿੰਗ ਕੀਤੀ ਹੋਈ। ਚਾਚੀ ਨੇ ਤਾਂ ਚਾਚੇ ਦੇ ਨਾਲ ਮੈਚਿੰਗ ਕੀਤੀ ਹੀ ਸੀ, ਪਰ ਮੈਨੂੰ ਵੀ ਵਧੀਆ ਲੱਗਦਾ ਸੀ ਕਿ ਮੈਂ ਵੀ ਬਹੁਤ ਖੁਸ਼ ਸੀ। ਇੱਦਾਂ ਲੱਗਦਾ ਸੀ ਜਿੱਦਾਂ ਮੇਰਾ ਹੀ ਵਿਆਹ ਹੁੰਦਾ। ਮੈਂ ਇੰਨਾ ਖੁਸ਼ ਸੀ, ਮੇਰੇ ਯਾਰ ਦੋਸਤ ਵੀ ਮੈਨੂੰ ਮਜ਼ਾਕ ਕਰਦੇ ਸੀ ਕਿ ਤੂੰ ਤਾਂ ਚਾਚੀ ਦੇ ਨਾਲ ਦੇ ਹੀ ਕੱਪੜੇ ਖਰੀਦ ਲਏ। ਮੈਂ ਕਿਹਾ, ਹੋਰ ਕੀ, ਮੈਨੂੰ ਵੀ ਵਧੀਆ ਲੱਗਦਾ ਕਿ ਮੈਂ ਵੀ ਨਵੀਂ ਵਹੁਟੀ ਦੇ ਨਾਲ ਇੱਕੋ ਜਿਹੇ ਕੱਪੜੇ ਲਵਾਂ। ਇੱਦਾਂ ਹੀ ਚਾਚੀ ਨੂੰ ਵਿਆਹ ਕੇ ਘਰ ਲੈ ਆਏ ਤੇ ਸਾਰੇ ਸ਼ਗਨ ਵਿਹਾਰ ਕਰਕੇ ਚਾਚੀ ਨੂੰ ਚਾਚੇ ਦੇ ਕਮਰੇ ਵਿੱਚ ਜਦੋਂ ਭੇਜਣ ਲੱਗੇ ਤਾਂ ਮੇਰਾ ਦਿਲ ਅਚਾਨਕ ਧੜਕਣ ਜਿਹਾ ਲੱਗ ਗਿਆ, ਕਿਉਂਕਿ ਅੱਜ ਚਾਚੀ ਦੀ ਸੁਹਾਗ ਰਾਤ ਸੀ। ਮੇਰੀਆਂ ਭੂਆ ਤੇ ਮੰਮੀ ਹੁਣੀ ਚਾਚੀ ਨੂੰ ਚਾਚੇ ਦੇ ਕਮਰੇ ਵਿੱਚ ਬਿਠਾ ਕੇ ਬਾਹਰ ਆ ਗਈਆਂ, ਪਰ ਮੈਂ ਸਾਹਮਣੇ ਕੁਰਸੀ ਤੇ ਜਾ ਕੇ ਬੈਠਾ ਹੋਇਆ ਸੀ, ਕਿਉਂਕਿ ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ ਕਿ ਚਾਚੀ ਅੱਜ ਚਾਚੇ ਦੇ ਨਾਲ ਸੁਹਾਗ ਰਾਤ ਮਨਾਊਗੀ। ਮੈਨੂੰ ਬਿਲਕੁਲ ਵੀ ਖੁਸ਼ੀ ਨਹੀਂ ਹੋਈ ਸੀ, ਪਰ ਪਤਾ ਨਹੀਂ ਕਿਉਂ ਵਾਰ-ਵਾਰ ਮੇਰਾ ਦਿਲ ਕਰਦਾ ਸੀ ਕਿ ਮੈਂ ਚਾਚੀ ਦੇ ਕੋਲ ਚਲਾ ਜਾਵਾਂ। ਅਚਾਨਕ ਮੈਨੂੰ ਪਤਾ ਨਹੀਂ ਕੀ ਹੋਇਆ ਤਾਂ ਮੈਂ ਉੱਠ ਕੇ ਚਾਚੀ ਦੇ ਕੋਲ ਚਲਾ ਗਿਆ। ਕਮਰੇ ਵਿੱਚ ਜਾ ਕੇ ਮੈਂ ਕਿਹਾ, ਚਾਚੀ ਤੁਸੀਂ ਠੀਕ ਹੋ? ਕਹਿਣ ਲੱਗੀ ਕਿ ਮੈਂ ਤਾਂ ਠੀਕ ਹਾਂ। ਮੈਂ ਮਸ਼ਕਰੀ ਜਿਹੀ ਮਾਰਦੇ ਹੋਏ ਅੱਖ ਮਾਰ ਕੇ ਕਿਹਾ, ਚਾਚੀ ਫਿਰ ਕਿੱਦਾਂ, ਤਿਆਰ ਆ ਨਾ ਅੱਜ ਸੁਹਾਗ ਰਾਤ ਦੇ ਲਈ? ਉਹ ਮੈਨੂੰ ਕਹਿਣ ਲੱਗੀ, ਮੈਨੂੰ ਐਵੇਂ ਮਜ਼ਾਕ ਨਾ ਕਰ, ਮੈਂ ਬਹੁਤ ਨਰਵਸ ਹਾਂ, ਤੂੰ ਜਾ ਕੇ ਆਪਣਾ ਕਰ ਕੰਮ ਕਰ।
ਮੈਂ ਚਾਚੀ ਦਾ ਹੱਥ ਫੜਿਆ ਤੇ ਕਿਹਾ, ਚਾਚੀ, ਤੇਰੇ ਹੱਥਾਂ ਤੇ ਕਿੰਨੀ ਗੂੜ੍ਹੀ ਮਹਿੰਦੀ ਚੜ੍ਹੀ ਆ। ਚਾਚਾ ਤੈਨੂੰ ਬਹੁਤ ਪਿਆਰ ਕਰਦਾ। ਉਹਦੇ ਨਾਮ ਦੀ ਮਹਿੰਦੀ ਦੇਖ ਕੇ ਤੇਰੇ ਹੱਥਾਂ ਤੇ ਕਿੰਨੀ ਗੂੜ੍ਹੀ ਗੂੜ੍ਹੀ ਚੜ੍ਹੀ ਹੋਈ ਆ। ਕਹਿਣ ਲੱਗੀ ਕਿ ਤੂੰ ਹੁਣ ਮੈਨੂੰ ਇੱਦਾਂ ਹੀ ਟਿੱਚਰਾਂ ਕਰੇਂਗਾ ਜਾਂ ਫਿਰ ਕਮਰੇ ਵਿੱਚੋਂ ਬਾਹਰ ਵੀ ਜਾਵੇਂਗਾ? ਤੇਰਾ ਚਾਚਾ ਆਉਣਾ ਆਉਣ ਹੀ ਵਾਲਾ ਹੋਵੇਗਾ, ਤੂੰ ਚਲਾ ਜਾ। ਮੈਂ ਚਾਚੀ ਦਾ ਹੱਥ ਫੜਿਆ ਸੀ ਤੇ ਮੈਨੂੰ ਇੱਕ ਅਜੀਬ ਜਿਹੀ ਝੁਣਝੁਣੀ ਜਿਹੀ ਹੋਈ ਸੀ। ਮੈਂ ਕਮਰੇ ਵਿੱਚੋਂ ਬਾਹਰ ਆ ਗਿਆ। ਮੈਂ ਆਪਣੇ ਕਮਰੇ ਵਿੱਚ ਜਾ ਕੇ ਬੜਾ ਉਦਾਸ ਜਿਹਾ ਲੰਮੇ ਪੈ ਗਿਆ। ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਉਹਨਾਂ ਦੇ ਕੋਲ ਕੋਲ ਹੀ ਸੌਂ ਜਾਵਾਂ, ਪਰ ਮੈਂ ਇੱਦਾਂ ਨਹੀਂ ਕਰ ਸਕਦਾ ਸੀ। ਘਰ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਸੀ, ਪਰ ਮੈਂ ਤਾਂ ਕਮਰੇ ਵਿੱਚ ਆਰਾਮ ਨਾਲ ਲੰਮਾ ਪਿਆ ਹੋਇਆ ਸੀ। ਸਾਰੇ ਮੈਨੂੰ ਕਹਿੰਦੇ ਸੀ ਕਿ ਤੂੰ ਇੱਦਾਂ ਕਿਉਂ ਪਿਆ ਵਾਂ? ਮੈਂ ਕਿਹਾ ਕਿ ਮੈਂ ਤਾਂ ਥੱਕ ਗਿਆ ਵਾਂ। ਮੈਂ ਕਿਸੇ ਨੂੰ ਕੁਝ ਦੱਸਦਾ ਨਹੀਂ ਸੀ ਕਿ ਮੇਰੇ ਦਿਲ ਵਿੱਚ ਤਾਂ ਬਸ ਚਾਚੀ ਹੀ ਵਸ ਗਈ ਸੀ। ਮੈਂ ਚਾਚੀ ਨੂੰ ਪਿਆਰ ਕਰਨ ਲੱਗ ਪਿਆ ਸੀ। ਮੈਨੂੰ ਬਹੁਤ ਗੁੱਸਾ ਚੜ੍ਹਦਾ ਸੀ ਕਿ ਚਾਚਾ ਉਹਦੇ ਨਾਲ ਅੱਜ ਸੁਹਾਗ ਰਾਤ ਮਨਾਊਗਾ, ਉਹਦੇ ਨਾਲ ਉਹ ਸਭ ਕੁਝ ਕਰੂਗਾ, ਕਿਉਂਕਿ ਮੈਂ ਚਾਚੀ ਨਾਲ ਸਭ ਕੁਝ ਕਰਨਾ ਚਾਹੁੰਦਾ ਸੀ। ਚਾਚੀ ਨੂੰ ਵੀ ਮੇਰਾ ਪਤਾ ਲੱਗ ਗਿਆ ਸੀ ਕਿ ਮੈਂ ਠਰਕੀ ਜਿਹੀਆਂ ਗੱਲਾਂ ਉਹਦੇ ਨਾਲ ਕਰਦਾ, ਨਹੀਂ ਤਾਂ ਇੱਦਾਂ ਕੌਣ ਕਿਸੇ ਨਾਲ ਗੱਲਾਂ ਕਰਦਾ। ਪਰ ਚਾਚੀ ਵੀ ਤਾਂ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਰਦੀ ਸੀ। ਇਸੇ ਕਰਕੇ ਮੇਰਾ ਬੜਾ ਦਿਲ ਕਰਦਾ ਸੀ ਮੈਂ ਚਾਚੀ ਦੇ ਨਾਲ ਹੀ ਸੌਂ ਜਾਵਾਂ, ਪਰ ਮੈਂ ਕੀ ਕੀ ਕਰਦਾ, ਮੈਂ ਤਾਂ ਆਪਣੇ ਆਪ ਨੂੰ ਕੰਬਲ ਵਿੱਚ ਘੁੱਟ ਕੇ ਪਿਆ ਸੀ। ਮੇਰਾ ਦਿਲ ਬਹੁਤ ਕਰਦਾ ਸੀ ਕਿ ਮੈਂ ਚਾਚੀ ਨੂੰ ਜੱਫੀ ਪਾਵਾਂ। ਪਤਾ ਨਹੀਂ ਕਿਉਂ, ਚਾਚੀ ਉਮਰ ਦੀ ਤਾਂ ਜ਼ਿਆਦਾ ਸੀ ਪਰ ਕਾਫੀ ਹੌਟ ਜਿਹੀ ਸੀ। ਇਸ ਲਈ ਮੇਰਾ ਦਿਲ ਬਹੁਤ ਹੀ ਕਰਦਾ ਸੀ ਕਿ ਮੈਂ ਚਾਚੀ ਦੇ ਨਾਲ ਉਹ ਸਭ ਕੁਝ ਕਰਾਂ। ਮੇਰਾ ਸਰੀਰ ਹੀ ਮੇਰੇ ਤੋਂ ਕਾਬੂ ਤੋਂ ਬਾਹਰ ਹੋ ਗਿਆ ਸੀ। ਕਾਫੀ ਦੇਰ ਮੈਂ ਆਪਣੇ ਸਰੀਰ ਦੇ ਨਾਲ ਹੀ ਖੇਡਦਾ ਰਿਹਾ ਤੇ ਫਿਰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਨੂੰ ਨੀਂਦ ਆ ਗਈ। ਸਵੇਰ ਹੋਈ ਤਾਂ ਮੇਰੇ ਖਿਆਲ ਵਿੱਚ ਚਾਚੀ ਹੀ ਆਈ। ਮੈਂ ਉੱਠ ਕੇ ਫਟਾਫਟ ਨਹਾ ਧੋ ਕੇ ਤਿਆਰ ਹੋਇਆ ਤਾਂ ਚਾਚੀ ਤੇ ਚਾਚਾ ਵੀ ਤਿਆਰ ਹੋ ਕੇ ਬਾਹਰ ਬੈਠੇ ਸੀ। ਚਾਚੀ ਕੋਈ ਜ਼ਿਆਦਾ ਖੁਸ਼ ਜਿਹੀ ਨਹੀਂ ਲੱਗਦੀ ਸੀ। ਉਹ ਕਾਫੀ ਟਾਈਮ ਤੋਂ ਬੈਠੇ ਸੀ, ਮੈਂ ਹੀ ਲੇਟ ਉੱਠਿਆ ਸੀ। ਚਾਚੀ ਦੇ ਮੂੰਹ ਤੇ ਸੁਹਾਗਰਾਤ ਵਾਲੀ ਖੁਸ਼ੀ ਜਿਹੀ ਨਹੀਂ ਦਿਖ ਰਹੀ ਸੀ। ਮੈਂ ਵੀ ਕੋਲ ਜਾ ਕੇ ਬੈਠ ਗਿਆ ਤਾਂ ਚਾਚਾ ਕਹਿਣ ਲੱਗਿਆ ਕਿ ਮਨਦੀਪ, ਤੂੰ ਵੀ ਸਾਡੇ ਨਾਲ ਚੱਲ, ਅਸੀਂ ਤੇਰੀ ਚਾਚੀ ਦੇ ਪੇਕਿਆਂ ਦੇ ਘਰ ਫੇਰਾ ਪਾਉਣ ਚੱਲੇ ਆਂ ਤੇ ਤੂੰ ਵੀ ਨਾਲ ਹੀ ਚੱਲ। ਮੈਂ ਕਿਹਾ ਚਲੋ ਠੀਕ ਆ, ਮੈਂ ਤਿਆਰ ਤਾਂ ਸੀ ਹੀ। ਮੈਨੂੰ ਬਹੁਤ ਖੁਸ਼ੀ ਹੋਈ ਸੀ ਕਿ ਮੈਂ ਉਹਨਾਂ ਨੇ ਮੈਨੂੰ ਆਪ ਹੀ ਇਨਵਾਈਟ ਕਰ ਦਿੱਤਾ ਸੀ, ਇਸ ਲਈ ਮੈਂ ਨਾਲ ਹੀ ਜਾਣ ਲਈ ਤਿਆਰ ਹੋ ਗਿਆ। ਮੈਂ ਗੱਡੀ ਵਿੱਚ ਬੈਠਾ ਸੀ, ਮੇਰਾ ਚਾਚਾ ਗੱਡੀ ਚਲਾ ਰਿਹਾ ਸੀ ਤੇ ਮੈਂ ਤੇ ਚਾਚੀ ਪਿੱਛੇ ਬੈਠੇ ਸੀ। ਮੇਰੀ ਮੰਮੀ ਅੱਗੇ ਵਾਲੀ ਸੀਟ ਤੇ ਬੈਠ ਗਈ। ਮੈਂ ਚਾਚੀ ਦੇ ਹੱਥ ਤੇ ਹੱਥ ਰੱਖਿਆ ਤੇ ਹੌਲੀ ਜਿਹੀ ਚਾਚੀ ਦੇ ਕੰਨ ਵਿੱਚ ਕਿਹਾ, ਚਾਚੀ, ਕਿੱਦਾਂ ਰਹੀ ਤੇਰੀ ਸੁਹਾਗ ਰਾਤ? ਉਹ ਮੈਨੂੰ ਦੇਖ ਕੇ ਪਹਿਲਾਂ ਤਾਂ ਸ਼ਰਮਾ ਜਿਹੀ ਗਈ, ਫਿਰ ਹੌਲੀ ਜਿਹੀ ਕਹਿਣ ਲੱਗੀ ਕਿ ਤੇਰੇ ਚਾਚੇ ਵਿੱਚ ਉਹ ਵਾਲੀ ਗੱਲਬਾਤ ਹੀ ਨਹੀਂ, ਜੋ ਮੈਂ ਭਾਲਦੀ ਸੀ। ਇੰਨਾ ਚਿਰ ਮੈਂ ਵਿਆਹ ਨਹੀਂ ਕਰਵਾਇਆ ਤੇ ਜੇ ਹੁਣ ਹੋਇਆ, ਤੇਰੇ ਚਾਚੇ ਨੇ ਮੈਨੂੰ ਬਿਲਕੁਲ ਵੀ ਖੁਸ਼ ਨਹੀਂ ਕੀਤਾ। ਬਸ ਥੋੜ੍ਹਾ ਜਿਹਾ ਪਿਆਰ ਕੀਤਾ, ਦੋ ਚਾਰ ਗੱਲਾਂ ਕਰਕੇ ਸੌਂ ਗਿਆ ਤੇ ਕਹਿਣ ਲੱਗਾ, ਅੱਜ ਮੈਂ ਬਹੁਤ ਥੱਕਿਆ ਹੋਇਆ, ਮੈਂ ਤਾਂ ਸੁਹਾਗ ਰਾਤ ਵਾਲੀ ਫੀਲਿੰਗ ਹੀ ਨਹੀਂ ਲੈ ਸਕੀ। ਮੈਨੂੰ ਬਹੁਤ ਚਾਅ ਸੀ ਆਪਣੀ ਸੁਹਾਗ ਰਾਤ ਦਾ, ਪਰ ਤੇਰੇ ਚਾਚੇ ਨੇ ਤਾਂ ਮੇਰਾ ਸਾਰਾ ਚਾਅ ਹੀ ਖਤਮ ਕਰ ਦਿੱਤਾ। ਮੈਂ ਕਿਹਾ, ਚਾਚੀ ਕੋਈ ਗੱਲ ਨਹੀਂ, ਤੇਰੇ ਇਹੀ ਚਾਅ ਸਾਰੇ ਮੈਂ ਪੂਰੇ ਕਰੂੰਗਾ। ਉਹ ਕਹਿਣ ਲੱਗੀ, ਤੂੰ ਕਿੱਦਾਂ ਕਰੇਂਗਾ? ਮੈਂ ਕਿਹਾ, ਤੂੰ ਦੇਖਦੀ ਜਾਈਂ, ਬਸ ਮੈਨੂੰ ਨਾਂਹ ਨਹੀਂ ਕਰਨੀ। ਕਹਿਣ ਲੱਗੀ, ਨਾ ਨਾ, ਮੈਂ ਨਹੀਂ ਨਾਂਹ ਕਰਦੀ, ਪਰ ਇਹ ਸਭ ਕੁਝ ਚੰਗਾ ਨਹੀਂ ਲੱਗਦਾ। ਤੂੰ ਤਾਂ ਮੇਰਾ ਭਤੀਜਾ ਲੱਗਦਾ ਤੇ ਜੇ ਤੇਰੇ ਚਾਚੇ ਨੂੰ ਪਤਾ ਲੱਗ ਗਿਆ ਤਾਂ ਬਹੁਤ ਰੌਲਾ ਪੈ ਜਾਊਗਾ। ਮੈਂ ਕਿਹਾ, ਤੂੰ ਬਿਲਕੁਲ ਫਿਕਰ ਨਾ ਕਰ, ਇਹ ਸਭ ਕੁਝ ਤੂੰ ਮੇਰੇ ਤੇ ਛੱਡ ਦੇ। ਅਸੀਂ ਚਾਚੀ ਦੇ ਪੇਕਿਆਂ ਦੇ ਘਰ ਆਏ ਤਾਂ ਚਾਚਾ ਚਾਚੀ ਰਾਤ ਨੂੰ ਫਿਰ ਆਪਣੇ ਕਮਰੇ ਵਿੱਚ ਸੌਂ ਗਏ। ਸਵੇਰ ਨੂੰ ਮੈਂ ਫਿਰ ਚਾਚੀ ਕੋਲੋਂ ਪੁੱਛਿਆ ਕਿ ਤੁਹਾਡੀ ਅੱਜ ਦੀ ਰਾਤ ਕਿੱਦਾਂ ਬੀਤੀ? ਤਾਂ ਉਹ ਮੈਨੂੰ ਕਹਿਣ ਲੱਗੀ ਕਿ ਇਹ ਤੇਰਾ ਚਾਚਾ ਤਾਂ ਮੈਨੂੰ ਖੁਸ਼ ਨਹੀਂ ਕਰਦਾ। ਮੈਂ ਚਾਹੁੰਦੀ ਹਾਂ ਕਿ ਉਹ ਮੈਨੂੰ ਸਾਰੀ ਰਾਤ ਹੀ ਪਿਆਰ ਕਰੇ ਤੇ ਮੈਨੂੰ ਪੂਰੀ ਤਰ੍ਹਾਂ ਖੁਸ਼ ਕਰੇ, ਪਰ ਤੇਰੇ ਚਾਚੇ ਵਿੱਚ ਤਾਂ ਉਹ ਗੱਲ ਹੀ ਬਾਤ ਹੀ ਨਹੀਂ, ਜਲਦ ਹੀ ਥੱਕ ਕੇ ਸੌਂ ਜਾਂਦਾ। ਮੈਂ ਕਿਹਾ, ਚਾਚੀ ਟਾਈਮ ਕੱਢ, ਫੇਰ ਮੈਂ ਤੈਨੂੰ ਖੁਸ਼ ਕਰੂੰਗਾ। ਕਹਿਣ ਲੱਗੀ ਕਿ ਆਪਣੇ ਚਾਚੇ ਨੂੰ ਕਿਸੇ ਕੰਮ ਲਈ ਭੇਜ ਦੇ, ਮੈਂ ਵੀ ਤੇਰੇ ਨਾਲ ਖੁਸ਼ ਹੋਣਾ ਚਾਹੁੰਦੀ ਹਾਂ। ਅਗਲੇ ਦਿਨ ਚਾਚਾ ਕਿਸੇ ਕੰਮ ਲਈ ਘਰੋਂ ਚਲਾ ਗਿਆ ਤੇ ਚਾਚੀ ਕਹਿਣ ਲੱਗੀ ਕਿ ਮੈਂ ਕੋਈ ਜ਼ਰੂਰੀ ਸਮਾਨ ਲੈ ਕੇ ਆਉਣਾ, ਕੋਈ ਨਾਲ ਜਾਣ ਨੂੰ ਨਹੀਂ ਮਿਲ ਰਿਹਾ। ਤੇਰਾ ਚਾਚਾ ਵੀ ਕੰਮ ਤੇ ਚਲਾ ਗਿਆ, ਸਾਰਾ ਪਰਿਵਾਰ ਬੈਠਾ ਸੀ। ਮੈਂ ਕਿਹਾ, ਚਾਚੀ ਮੈਂ ਤੇਰੇ ਨਾਲ ਚੱਲਦਾ, ਚੱਲ ਤਿਆਰ ਹੋ ਜਾ। ਚਾਚੀ ਨੇ ਚਾਚੇ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਮਨਦੀਪ ਨਾਲ ਬਾਜ਼ਾਰ ਚੱਲੀ ਆਂ, ਮੈਨੂੰ ਕੋਈ ਜ਼ਰੂਰੀ ਚੀਜ਼ ਚਾਹੀਦੀ ਆ। ਚਾਚਾ ਕਹਿਣ ਲੱਗਾ, ਠੀਕ ਆ, ਮਨਦੀਪ ਤੋਂ ਇਲਾਵਾ ਤੂੰ ਹੋਰ ਕਿਸੇ ਨਾਲ ਨਹੀਂ ਜਾਣਾ। ਉਹ ਤਾਂ ਮੇਰੇ ਤੇ ਬਹੁਤ ਯਕੀਨ ਕਰਦੇ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਮੈਂ ਹੀ ਚਾਚੇ ਦਾ ਘਰ ਪੱਟਣ ਵਾਲਾ ਸੀ। ਮੈਂ ਚਾਚੀ ਨੂੰ ਲੈ ਕੇ ਸ਼ਹਿਰ ਚਲਾ ਗਿਆ। ਉੱਥੇ ਮੈਂ ਇੱਕ ਰੈਸਟੋਰੈਂਟ ਵਿੱਚ ਕਮਰਾ ਕਿਰਾਏ ਤੇ ਲਿਆ ਤੇ ਚਾਚੀ ਨੂੰ ਉੱਥੇ ਲੈ ਕੇ ਗਿਆ। ਚਾਚੀ ਨੂੰ ਮੈਂ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ। ਚਾਚੀ ਬਹੁਤ ਖੁਸ਼ ਹੋਈ ਸੀ, ਭਰੇ ਭਰੇ ਸਰੀਰ ਦੀ। ਮੇਰਾ ਤਾਂ ਦਿਲ ਖੁਸ਼ ਹੋ ਗਿਆ ਸੀ। ਮੈਂ ਕਿੰਨਾ ਟਾਈਮ ਉਹਨੂੰ ਆਪਣੇ ਨਾਲ ਹੀ ਲਾਈ ਰੱਖਿਆ। ਫਿਰ ਹੌਲੀ ਹੌਲੀ ਮੈਂ ਚਾਚੀ ਨਾਲ ਉਹ ਸਭ ਕੁਝ ਕੀਤਾ। ਚਾਚੀ ਕਹਿਣ ਲੱਗੀ ਕਿ ਵਾਕਿਆ ਹੀ ਤੇਰੇ ਵਿੱਚ ਮੁੰਡਿਆਂ ਵਾਲੀ ਗੱਲਬਾਤ ਆ, ਤੇ ਤੇਰੀ ਘਰ ਵਾਲੀ ਤਾਂ ਤੇਰੇ ਤੋਂ ਬਹੁਤ ਖੁਸ਼ ਹੋਊਗੀ। ਮੈਂ ਕਾਫੀ ਟਾਈਮ ਚਾਚੀ ਨਾਲ ਉਹ ਸਭ ਕੁਝ ਕਰਦਾ ਰਿਹਾ ਤੇ ਉਹਨੂੰ ਪੂਰੀ ਤਰ੍ਹਾਂ ਖੁਸ਼ ਕੀਤਾ। ਚਾਚੀ ਦੀਆਂ ਇੰਨੀਆਂ ਤਸੱਲੀਆਂ ਕਰਾਈਆਂ, ਚਾਚੀ ਕਹਿਣ ਲੱਗੀ, ਹੁਣ ਤਾਂ ਮੈਨੂੰ ਤੇਰੇ ਚਾਚੇ ਤੋਂ ਵੀ ਕੋਈ ਪ੍ਰੋਬਲਮ ਨਹੀਂ ਆ, ਚਾਹੇ ਮੈਨੂੰ ਉਹ ਖੁਸ਼ ਕਰੇ ਚਾਹੇ ਨਾ ਕਰੇ, ਪਰ ਤੂੰ ਮੇਰੀ ਰੀਝ ਪੂਰੀ ਕਰ ਦਿੱਤੀ, ਤੂੰ ਮੈਨੂੰ ਬਹੁਤ ਖੁਸ਼ ਕੀਤਾ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਚਾਚੀ ਮੇਰੇ ਨਾਲ ਇੰਨੀ ਖੁਸ਼ ਕਿਉਂ ਆ।
ਮੈਂ ਕਿਹਾ ਕਿ ਤੈਨੂੰ ਚਾਚੇ ਨਾਲ ਇੰਨੀ ਖੁਸ਼ੀ ਕਿਉਂ ਨਹੀਂ ਮਿਲਦੀ? ਕਹਿਣ ਲੱਗੀ ਕਿ ਉਹ ਤਾਂ ਮੇਰੇ ਨਾਲ ਇੰਨਾ ਟਾਈਮ ਕੁਝ ਕਰਦਾ ਹੀ ਨਹੀਂ। ਮੈਨੂੰ ਸੱਚੀ ਤੇਰੇ ਨਾਲ ਬਹੁਤ ਖੁਸ਼ੀ ਮਿਲੀ ਆ, ਤੂੰ ਮੇਰੀ ਰੂਹ ਖੁਸ਼ ਕਰ ਦਿੱਤੀ। ਚਾਚੀ ਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ ਸੀ। ਕਾਫੀ ਟਾਈਮ ਮੇਰੇ ਨਾਲ ਗੱਲਾਂ ਬਾਤਾਂ ਕਰਦੀ ਰਹੀ। ਕਹਿਣ ਲੱਗੀ, ਹੁਣ ਇਹ ਗੱਲ ਤੂੰ ਕਿਸੇ ਨੂੰ ਨਹੀਂ ਦੱਸਣੀ। ਮੈਂ ਕਿਹਾ, ਮੈਂ ਕਿਉਂ ਦੱਸੂੰਗਾ, ਮੈਨੂੰ ਵੀ ਪਤਾ ਹੀ ਆ ਕਿ ਇਹ ਸਭ ਕੁਝ ਕਿੰਨਾ ਔਖਾ। ਕਾਫੀ ਦੇਰ ਮੈਂ ਤੇ ਚਾਚੀ ਕਮਰੇ ਵਿੱਚ ਪਏ ਰਹੇ। ਘਰੋਂ ਵੀ ਫੋਨ ਆ ਰਹੇ ਸੀ ਕਿ ਤੁਸੀਂ ਕਿੱਥੇ ਰਹਿ ਗਏ, ਅਜੇ ਆਏ ਨਹੀਂ। ਮੈਂ ਟ੍ਰੈਫਿਕ ਦਾ ਬਹਾਨਾ ਲਾਇਆ ਤੇ ਚਾਚੀ ਦੇ ਨਾਲ ਦੋ ਤਿੰਨ ਵਾਰ ਹੋਰ ਪੂਰੇ ਮਜ਼ੇ ਲਏ। ਮੈਂ ਚਾਚੀ ਨੂੰ ਬਹੁਤ ਖੁਸ਼ ਕੀਤਾ। ਉਹ ਤਾਂ ਮੈਨੂੰ ਕਹਿੰਦੀ ਸੀ ਕਿ ਤੂੰ ਹਰ ਮਹੀਨੇ ਇਸੇ ਬਹਾਨੇ ਮੈਨੂੰ ਲੈ ਕੇ ਆ ਜਾਇਆ ਕਰ, ਮੈਂ ਤੇਰੇ ਨਾਲ ਬਹੁਤ ਖੁਸ਼ ਹਾਂ। ਚਾਚੇ ਵਾਲੀ ਖੁਸ਼ੀ ਅੱਜ ਤੂੰ ਮੇਰੀ ਪੂਰੀ ਕਰ ਦਿੱਤੀ। ਕਾਸ਼ ਕਿ ਇਹੀ ਸੁਹਾਗ ਰਾਤ ਮੈਂ ਤੇਰੇ ਨਾਲ ਮਨਾਈ ਹੁੰਦੀ। ਮੈਂ ਕਿਹਾ, ਚਾਚੀ ਸੁਹਾਗ ਰਾਤ ਨੂੰ ਛੱਡ, ਇਹ ਦੱਸ ਕਿ ਤੈਨੂੰ ਮੇਰੇ ਨਾਲ ਕਿੱਦਾਂ ਦੀ ਫੀਲਿੰਗ ਆਉਂਦੀ ਆ? ਉਹ ਮੈਨੂੰ ਕਹਿਣ ਲੱਗੀ ਕਿ ਤੇਰੇ ਨਾਲ ਤਾਂ ਮੈਨੂੰ ਪੂਰੀ ਸੈਕਸੀ ਫੀਲਿੰਗ ਆਉਂਦੀ ਆ। ਤੂੰ ਬਹੁਤ ਸੋਹਣਾ ਤੇ ਜਵਾਨ ਮੁੰਡਾ, ਤੇਰੇ ਨਾਲ ਹਰ ਇੱਕ ਔਰਤ ਨੂੰ ਫੀਲਿੰਗ ਆਊਗੀ। ਤੂੰ ਬਹੁਤ ਹੀ ਤਾਕਤਵਰ। ਤੇਰਾ ਚਾਚਾ ਵੀ ਇੰਨਾ ਜਵਾਨ ਤੇ ਤਾਕਤਵਰ ਆ, ਪਰ ਫਿਰ ਵੀ ਉਹਨੇ ਮੈਨੂੰ ਖੁਸ਼ ਨਹੀਂ ਕੀਤਾ। ਮੈਨੂੰ ਉਹਦੇ ਨਾਲ ਕੋਈ ਖੁਸ਼ੀ ਨਹੀਂ ਮਿਲੀ। ਮੇਰੀ ਤਾਂ ਸੁਹਾਗ ਰਾਤ ਵੀ ਬੇਕਾਰ ਜਿਹੀ ਸੀ। ਤੇਰੇ ਚਾਚੇ ਨੇ ਮੈਨੂੰ ਗਿਫਟ ਜ਼ਰੂਰ ਦਿੱਤਾ, ਪਰ ਮੈਨੂੰ ਕੁਝ ਨਹੀਂ ਕੀਤਾ। ਕਾਸ਼ ਉਹ ਮੈਨੂੰ ਖੁਸ਼ ਕਰਦਾ ਤੇ ਅੱਜ ਮੈਂ ਤੇਰੇ ਨਾਲ ਇਹ ਸਭ ਕੁਝ ਨਾ ਕਰਦੀ। ਮੈਂ ਚਾ ਸ਼ਾਮ ਨੂੰ ਚਾਚੀ ਨੂੰ ਘਰ ਲੈ ਕੇ ਗਿਆ ਤੇ ਕਾਫੀ ਸ਼ਾਪਿੰਗ ਵੀ ਕਰਵਾਈ ਸੀ। ਚਾਚੀ ਨੇ ਕਿੰਨਾ ਕੁਝ ਲਿਆ। ਮੇਰੀ ਮੰਮੀ ਮੈਨੂੰ ਗੁੱਸੇ ਹੁੰਦੀ ਸੀ ਕਿ ਤੂੰ ਇੰਨਾ ਟਾਈਮ ਕਿੱਥੇ ਲਾ ਦਿੱਤਾ, ਘਰ ਵੀ ਹੋਰ ਕੰਮ ਕਰਨ ਵਾਲੇ ਪਏ ਸੀ। ਮੈਂ ਕਿਹਾ ਕਿ ਮੈਂ ਹੁਣ ਚਾਚੀ ਨੂੰ ਸ਼ਾਪਿੰਗ ਕਰਵਾ ਕੇ ਹੀ ਆਉਣੀ ਸੀ, ਘਰ ਦੇ ਕੰਮ ਤਾਂ ਹੋਰ ਵੀ ਕਰ ਸਕਦੇ ਆ, ਪਰ ਚਾਚੀ ਦੀ ਸ਼ਾਪਿੰਗ ਤਾਂ ਮੈਂ ਹੀ ਕਰਵਾਉਣੀ ਸੀ। ਟ੍ਰੈਫਿਕ ਜ਼ਿਆਦਾ ਹੋਣ ਕਰਕੇ ਟਾਈਮ ਲੱਗ ਹੀ ਜਾਂਦਾ। ਮੰਮੀ ਮੈਨੂੰ ਬਹੁਤ ਗੁੱਸੇ ਹੁੰਦੀ ਸੀ ਕਿ ਨਵੀਂ ਨਵੀਂ ਵਹੁਟੀ ਆ, ਤੂੰ ਐਵੇਂ ਲੈ ਕੇ ਤੁਰਿਆ ਫਿਰਦਾ, ਕੱਲ੍ਹ ਨੂੰ ਕੋਈ ਗੱਲ ਹੋ ਗਈ ਤਾਂ ਅਗਲੇ ਉਲਾਂਭਾ ਦੇਣਗੇ, ਸਾਰਿਆਂ ਨੇ ਤੈਨੂੰ ਹੀ ਮਾੜਾ ਕਹਿਣਾ। ਇਸ ਲਈ ਹੁਣ ਅੱਜ ਤੋਂ ਬਾਅਦ ਤੂੰ ਕਿਤੇ ਵੀ ਇਹਦੇ ਨਾਲ ਨਹੀਂ ਜਾਣਾ, ਆਪੇ ਤੇਰਾ ਚਾਚਾ ਹੀ ਲੈ ਕੇ ਜਾਇਆ ਕਰੂਗਾ। ਉਹ ਨਾਲੇ ਸਿਆਣਾ। ਸਾਰਿਆਂ ਨੂੰ ਲੱਗਦਾ ਸੀ ਕਿ ਚਾਚੀ ਪ੍ਰੈਗਨੈਂਟ ਆ, ਕਿਤੇ ਉਹਨੂੰ ਕੋਈ ਪ੍ਰੋਬਲਮ ਨਾ ਹੋ ਜਾਵੇ, ਇਸ ਲਈ ਮੇਰੇ ਨਾਲ ਭੇਜਣ ਤੋਂ ਸਾਰੇ ਡਰਦੇ ਸੀ, ਕਿਉਂਕਿ ਮੈਂ ਕਾਫੀ ਤੇਜ਼ ਡਰਾਈਵਿੰਗ ਕਰਦਾ ਸੀ। ਮੈਂ ਮੰਮੀ ਨੂੰ ਕਹਿ ਦਿੱਤਾ ਸੀ ਕਿ ਮੈਂ ਤਾਂ ਆਪ ਸਕੂਲ ਜਾਂਦਾ, ਮੇਰਾ ਕਿੱਥੇ ਟਾਈਮ ਆ। ਅੱਜ ਤਾਂ ਚਾਚਾ ਘਰ ਨਹੀਂ ਸੀ, ਇਸ ਲਈ ਚਾਚੀ ਨੇ ਕੁਝ ਜ਼ਰੂਰੀ ਚੀਜ਼ਾਂ ਲੈਣੀਆਂ ਸੀ ਤੇ ਮੈਨੂੰ ਨਾਲ ਜਾਣਾ ਪਿਆ। ਕਾਫੀ ਦੇਰ ਮੰਮੀ ਨਾਲ ਮੈਂ ਬਹਿਸ ਕਰਦਾ ਰਿਹਾ ਤੇ ਆਖਰ ਫਿਰ ਸ਼ਾਮ ਨੂੰ ਰੋਟੀ ਖਾ ਕੇ ਮੈਂ ਆਪਣੇ ਕਮਰੇ ਵਿੱਚ ਲੰਮੇ ਪੈ ਗਿਆ। ਚਾਚੀ ਨੇ ਮੈਨੂੰ ਮੈਸੇਜ ਕੀਤਾ, ਕਹਿਣ ਲੱਗੀ ਕਿ ਹੁਣ ਆਪਣੇ ਕਮਰੇ ਵਿੱਚ ਹੀ ਪਿਆ ਪਿਆ ਹੋਵੇਂਗਾ ਜਾਂ ਫਿਰ ਮੇਰੇ ਕੋਲ ਆ ਕੇ ਦੋ ਘੜੀਆਂ ਮੇਰਾ ਵੀ ਦਿਲ ਲਾ ਦੇਵੇਂਗਾ। ਮੈਨੂੰ ਬੜੀ ਉਦਾਸੀ ਜਿਹੀ ਫੀਲ ਹੁੰਦੀ ਆ, ਤੇਰਾ ਚਾਚਾ ਘਰ ਨਹੀਂ ਆਇਆ, ਉਹਨੇ ਰਾਤ ਦੇ ਦਸ ਵਜੇ ਆਉਣਾ। ਮੈਂ ਕਿਹਾ, ਮੈਂ ਤਾਂ ਹੁਣੇ ਆ ਜਾਨਾ। ਮੈਂ ਉੱਠਿਆ ਤੇ ਚਾਚੀ ਦੇ ਕਮਰੇ ਵਿੱਚ ਚਲਾ ਗਿਆ। ਚਾਚੀ ਨਾਲ ਗੱਲਾਂ ਕਰਦਾ ਸੀ ਤੇ ਉੱਚੀ ਉੱਚੀ ਹੱਸਦੇ ਸੀ। ਸਾਡੇ ਹਾਸੇ ਦੀ ਆਵਾਜ਼ ਸੁਣ ਕੇ ਮੇਰੀ ਮੰਮੀ ਫਿਰ ਮੇਰੇ ਕੋਲ ਆਈ ਤੇ ਕਹਿਣ ਲੱਗੀ, ਤੈਨੂੰ ਆਪਣੇ ਕਮਰੇ ਵਿੱਚ ਟੇਕ ਕਿਉਂ ਨਹੀਂ ਆਉਂਦੀ? ਕਿਉਂ ਤੂੰ ਉਹਨੂੰ ਵਿਚਾਰੀ ਨੂੰ ਤੰਗ ਕਰਦਾ? ਸੌਂ ਲੈਣ ਦੇ, ਥੱਕੀ ਹੋਊਗੀ। ਮੈਂ ਕਿਹਾ, ਉਹ ਨਹੀਂ ਥੱਕੀ, ਅਸੀਂ ਤੇ ਆਪ ਹਾਸਾ ਮਜ਼ਾਕ ਕਰਕੇ ਟਾਈਮ ਪਾਸ ਕਰਦੇ ਹਾਂ। ਮੈਂ ਮੰਮੀ ਨੂੰ ਵੀ ਕੋਲ ਹੀ ਬਿਠਾ ਲਿਆ ਕਿ ਉਹਨੂੰ ਸ਼ੱਕ ਨਾ ਹੋ ਜਾਵੇ। ਮੇਰੇ ਦਾਦਾ ਦਾਦੀ ਵੀ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦੇ ਸੀ। ਕਹਿਣ ਲੱਗੇ ਕਿ ਤੂੰ ਨਵੀਂ ਵਹੁਟੀ ਨੂੰ ਬਹੁਤ ਤੰਗ ਕਰਦਾ, ਅੱਗੇ ਤਾਂ ਮਸਾਂ ਸਾਡੇ ਪੁੱਤ ਦਾ ਵਿਆਹ ਹੋਇਆ, ਕਿਤੇ ਤੂੰ ਇਹ ਵਹੁਟੀ ਵੀ ਭਜਾ ਨਾ ਦੇਈਂ। ਮੈਂ ਕਿਹਾ ਕਿ ਇਹ ਹੁਣ ਨਹੀਂ ਕਿਤੇ ਭੱਜਦੀ, ਇਹ ਹੁਣ ਮੈਂ ਵੱਸ ਵਿੱਚ ਕਰ ਲਈ ਆ। ਮੈਂ ਮਨ ਹੀ ਮਨ ਇਹ ਗੱਲਾਂ ਸੋਚ ਕੇ ਬੜਾ ਖੁਸ਼ ਹੁੰਦਾ ਸੀ। ਮੈਂ ਕਿਹਾ, ਦਾਦੀ ਤੇਰਾ ਤਾਂ ਦਿਮਾਗ ਖਰਾਬ ਆ, ਇੱਦਾਂ ਕਦੀ ਨਹੀਂ ਹੁੰਦਾ। ਹੁਣ ਚਾਚੀ ਕਿਤੇ ਨਹੀਂ ਜਾਂਦੀ, ਹਮੇਸ਼ਾ ਇੱਥੇ ਹੀ ਰਹੂਗੀ, ਨਾਲੇ ਚਾਚੇ ਦਾ ਘਰ ਵਸਿਆ ਰਹੂਗਾ, ਨਾਲੇ ਰੌਣਕ ਲੱਗੀ ਰਹੂਗੀ ਤੇ ਨਾਲੇ ਮੈਂ ਚਾਚੀ ਨਾਲ ਹਾਸਾ ਮਜ਼ਾਕ ਕਰਕੇ ਆਪਣਾ ਦਿਲ ਖੁਸ਼ ਕਰ ਲੈਂਦਾ। ਸਾਰੇ ਬਹੁਤ ਖੁਸ਼ ਸੀ, ਪਰ ਚਾਚਾ ਕੰਮ ਤੋਂ ਲੇਟ ਹੀ ਆਉਂਦਾ ਸੀ। ਮੈਂ ਚਾਚੀ ਨਾਲ ਫੁੱਲ ਨਜ਼ਾਰੇ ਲੈਂਦਾ ਸੀ। ਇੱਕ ਦਿਨ ਤਾਂ ਮੈਂ ਚਾਚੀ ਨਾਲ ਘਰੇ ਹੀ ਉਹ ਸਭ ਕੁਝ ਕਰ ਲਿਆ। ਚਾਚਾ ਕਹਿਣ ਲੱਗਾ ਕਿ ਅੱਜ ਸਾਰੀ ਰਾਤ ਮੈਂ ਘਰ ਨਹੀਂ ਆਉਣਾ, ਇਸ ਲਈ ਮੈਂ ਸਵੇਰੇ ਤੜਕੇ ਆਊਂਗਾ। ਮੈਂ ਚਾਚੀ ਦੇ ਕਮਰੇ ਵਿੱਚ ਗਿਆ ਤੇ ਅੰਦਰੋਂ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਚਾਚੀ ਨਾਲ ਸਭ ਕੁਝ ਕੀਤਾ। ਚਾਚੀ ਨਾਲ ਕਾਫੀ ਨਜ਼ਾਰੇ ਲਏ ਤੇ ਸੌਂ ਗਿਆ। ਮੇਰੀ ਮੰਮੀ ਦਰਵਾਜ਼ਾ ਖੜਕਾਉਂਦੀ ਸੀ, ਪਰ ਅਸੀਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਅਸੀਂ ਸੁੱਤੇ ਪਏ ਸੀ। ਜਦੋਂ ਸਵੇਰ ਨੂੰ ਦਰਵਾਜ਼ਾ ਖੋਲ੍ਹਿਆ ਤਾਂ ਮੰਮੀ ਮੈਨੂੰ ਬਹੁਤ ਗੁੱਸੇ ਹੋਈ, ਕਹਿਣ ਲੱਗੀ ਕਿ ਤੂੰ ਅੱਜ ਤੋਂ ਬਾਅਦ ਘਰ ਨਹੀਂ ਰਹਿਣਾ, ਨਵੀਂ ਵਿਆਹੀ ਵਹੁਟੀ ਦੇ ਕਮਰੇ ਵਿੱਚ ਕਿਉਂ ਸੌਣ ਜਾਂਦਾ? ਮੇਰੀ ਮੰਮੀ ਨੂੰ ਸ਼ੱਕ ਹੋਣ ਲੱਗ ਪਿਆ ਸੀ। ਉਹਨੇ ਮੈਨੂੰ ਭੂਆ ਦੇ ਘਰ ਭੇਜ ਦਿੱਤਾ। ਕਹਿਣ ਲੱਗੀ ਕਿ ਤੂੰ ਅੱਜ ਤੋਂ ਬਾਅਦ ਘਰ ਨਹੀਂ ਆਉਣਾ, ਆਪਣੀ ਭੂਆ ਦੇ ਕੋਲ ਚਲਾ ਜਾ ਤੇ ਉੱਥੇ ਹੀ ਸਕੂਲ ਪੜ੍ਹਨ ਲੱਗ ਜਾਈਂ। ਮੈਂ ਭੂਆ ਦੇ ਕੋਲ ਗਿਆ ਤਾਂ ਭੂਆ ਨੇ ਆਪਣੇ ਮੁੰਡੇ ਦੇ ਨਾਲ ਵੀ ਮੇਰਾ ਵੀ ਬਾਹਰ ਦਾ ਕੰਮ ਬਣਾ ਦਿੱਤਾ ਤੇ ਮੈਨੂੰ ਦੁਬਈ ਭੇਜ ਦਿੱਤਾ। ਮੈਂ ਚਾਚੀ ਨੂੰ ਬਹੁਤ ਮਿਸ ਕਰਦਾ, ਮੇਰਾ ਦਿਲ ਹੀ ਨਹੀਂ ਲੱਗਦਾ ਸੀ। ਮੈਂ ਘਰਦਿਆਂ ਅੱਗੇ ਕੁਝ ਨਹੀਂ ਬੋਲ ਸਕਦਾ ਸੀ। ਚਾਚੀ ਮੈਨੂੰ ਫੋਨ 'ਤੇ ਕਹਿ ਦਿੰਦੀ ਸੀ ਕਿ ਮਨਦੀਪ ਤੂੰ ਜਲਦੀ ਆ ਜਾਈਂ, ਮੇਰਾ ਵੀ ਤੇਰੇ ਬਿਨਾਂ ਦਿਲ ਜਿਹਾ ਨਹੀਂ ਲੱਗਦਾ। ਮੈਂ ਕਿਹਾ ਕਿ ਮੈਂ ਵੀ ਜਲਦੀ ਆਉਣਾ ਚਾਹੁੰਦਾ, ਪਰ ਮੇਰੀ ਮੰਮੀ ਮੈਨੂੰ ਬਹੁਤ ਗੁੱਸੇ ਹੁੰਦੀ ਆ, ਸ਼ਾਇਦ ਉਹਨੂੰ ਸ਼ੱਕ ਹੋ ਗਿਆ। ਚਾਚੀ ਕਹਿਣ ਲੱਗੀ ਕਿ ਹਾਂ ਦੀਦੀ ਕਾਫੀ ਗੁੱਸੇ ਵਿੱਚ ਸੀ, ਉਹ ਤੈਨੂੰ ਗੁੱਸੇ ਵਿੱਚ ਇਸ ਲਈ ਹੁੰਦੀ ਆ ਕਿਉਂਕਿ ਤੂੰ ਦਰਵਾਜ਼ਾ ਬੰਦ ਕਰ ਲਿਆ। ਪਰ ਮੈਂ ਸਾਰਿਆਂ ਨੂੰ ਸਮਝਾ ਦਿੱਤਾ ਕਿ ਉਹ ਤਾਂ ਹੈ ਹੀ ਮਜ਼ਾਕੀਆ ਜਿਹਾ।
ਉਹਦਾ ਸੁਭਾਅ ਹੀ ਇੱਦਾਂ ਦਾ, ਤੁਸੀਂ ਗੁੱਸਾ ਨਾ ਕਰਿਆ ਕਰੋ। ਮਨਦੀਪ ਵਰਗਾ ਮੁੰਡਾ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਨਹੀਂ ਮਿਲਣਾ। ਮੈਂ ਚਾਚੀ ਨਾਲ ਕਾਫੀ ਦੇਰ ਗੱਲਾਂ ਕੀਤੀਆਂ ਤੇ ਫਿਰ ਫੋਨ ਕੱਟ ਕੇ ਆਪਣੇ ਕੰਮ 'ਤੇ ਚਲਾ ਗਿਆ ਸੀ। ਮੈਂ ਤੇ ਭੂਆ ਦਾ ਮੁੰਡਾ ਅਸੀਂ ਇਕੱਠੇ ਕੰਮ ਕਰਦੇ ਸੀ। ਅੱਜ ਦੁਬਈ ਵਿੱਚ ਮੈਨੂੰ ਪੰਜ ਸਾਲ ਹੋ ਗਏ, ਮੈਂ ਹਜੇ ਤੱਕ ਘਰ ਨਹੀਂ ਗਿਆ, ਕਿਉਂਕਿ ਮੇਰਾ ਕੰਮ ਇੱਥੇ ਬਹੁਤ ਵਧੀਆ ਚੱਲਦਾ ਤੇ ਪੈਸੇ ਵੀ ਵਧੀਆ ਕਮਾ ਹੁੰਦੇ ਆ। ਕਾਫੀ ਪੈਸੇ ਕਮਾ ਕੇ ਮੈਂ ਆਪਣੀ ਮੰਮੀ ਨੂੰ ਵੀ ਭੇਜੇ ਤੇ ਆਪ ਵੀ ਜੋੜੇ ਆ, ਪਰ ਹਾਲੇ ਤੱਕ ਮੈਨੂੰ ਕੋਈ ਕੁੜੀ ਵਿਆਹ ਲਈ ਨਹੀਂ ਮਿਲ ਰਹੀ। ਮੇਰਾ ਬਹੁਤ ਦਿਲ ਕਰਦਾ ਕਿ ਮੈਂ ਆਪਣੇ ਪਿੰਡ ਜਾਵਾਂ ਤੇ ਕਿਸੇ ਸੋਹਣੀ ਕੁੜੀ ਨਾਲ ਵਿਆਹ ਕਰਵਾਵਾਂ, ਪਰ ਮੈਂ ਚਾਚੀ ਤੋਂ ਬਹੁਤ ਡਰਦਾ ਕਿ ਕਿਤੇ ਚਾਚੀ ਮੇਰੀ ਘਰਵਾਲੀ ਨੂੰ ਮੇਰੇ ਬਾਰੇ ਸਭ ਕੁਝ ਦੱਸ ਕੇ ਮੇਰਾ ਰਿਸ਼ਤਾ ਹੀ ਨਾ ਤੁੜਵਾ ਦੇਵੇ। ਇਸ ਲਈ ਮੈਂ ਸੋਚਿਆ ਕਿ ਮੈਂ ਪਿੰਡ ਵਿਆਹ ਨਹੀਂ ਕਰਵਾਉਣਾ, ਮੈਂ ਇੱਥੇ ਆਪਣੀ ਜ਼ਿੰਦਗੀ ਸੈੱਟ ਕਰ ਲੈਣੀ ਆ ਤੇ ਇੱਥੇ ਕਿਸੇ ਕੁੜੀ ਨਾਲ ਵਿਆਹ ਕਰਵਾ ਲੈਣਾ, ਕਿਉਂਕਿ ਮੈਂ ਸਾਰੀ ਉਮਰ ਚਾਚੀ ਦੇ ਸਹਾਰੇ ਨਹੀਂ ਰਹਿ ਸਕਦਾ ਸੀ। ਇਸ ਲਈ ਮੈਂ ਹੁਣ ਕੋਈ ਸੋਹਣੀ ਕੁੜੀ ਲੱਭਦਾ ਤੇ ਚਾਚੀ ਨਾਲ ਵੀ ਗੱਲਬਾਤ ਘੱਟ ਹੀ ਕਰ ਦਿੱਤੀ ਸੀ। ਉਹਨੂੰ ਵੀ ਕਹਿ ਦਿੱਤਾ ਕਿ ਹੁਣ ਤੂੰ ਆਪਣਾ ਘਰ ਵਸਾ ਤੇ ਮੈਨੂੰ ਵੀ ਆਪਣਾ ਵਸਾਉਣ ਦੇ। ਜਿੰਨਾ ਟਾਈਮ ਮੈਂ ਤੇਰੇ ਕੋਲ ਸੀ, ਤੂੰ ਵੀ ਨਜ਼ਾਰੇ ਲਏ ਤੇ ਮੈਂ ਵੀ। ਇਸ ਲਈ ਹੁਣ ਆਪਣਾ ਮੂੰਹ ਬੰਦ ਕਰਕੇ ਆਪਣਾ ਘਰ ਵਸਾ ਤੇ ਮੇਰੀ ਜ਼ਿੰਦਗੀ ਵਿੱਚ ਇੰਟਰਫੇਅਰ ਕਰਨ ਦੀ ਕੋਈ ਲੋੜ ਨਹੀਂ। ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਕਦੀ ਵੀ ਆਪਣੇ ਘਰ ਦੀਆਂ ਔਰਤਾਂ ਨਾਲ ਮਾੜੀ ਨਜ਼ਰ ਨਹੀਂ ਰੱਖਣੀ ਚਾਹੀਦੀ, ਕਿਉਂਕਿ ਆਪਾਂ ਵੀ ਉਹਨਾਂ ਘਰਾਂ ਵਿੱਚ ਹੀ ਰਹਿਣਾ ਹੁੰਦਾ ਤੇ ਅਗਲੀਆਂ ਫਿਰ ਗੱਲ ਦੇ ਥੱਲੇ ਰੱਖਦੀਆਂ। ਇਸ ਲਈ ਹਮੇਸ਼ਾ ਆਪਣੇ ਘਰਾਂ ਵਿੱਚ ਇੱਜ਼ਤ ਨਾਲ ਰਹਿਣਾ ਚਾਹੀਦਾ, ਭਾਵੇਂ ਕੁੜੀਆਂ ਹੋਣ ਚਾਹੇ ਮੁੰਡੇ। ਮੈਂ ਤਾਂ ਇਹ ਗਲਤੀ ਬਹੁਤ ਵੱਡੀ ਕੀਤੀ। ਮੇਰਾ ਦਿਲ ਨਹੀਂ ਕਰਦਾ ਕਿ ਮੈਂ ਹੁਣ ਘਰ ਜਾਵਾਂ। ਮੇਰੇ ਮਾਂ ਪਿਓ ਮੇਰੀਆਂ ਬਹੁਤ ਮਿੰਨਤਾਂ ਕਰਦੇ ਆ, ਪਰ ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕੀ ਕਰਾਂ।